ਫਿਰ ਨਹੀਂ ਰਹਿਣਾ ਤਾਂ ਫੇਰ ਵੀ ਆਪਾਂ ਦੋਵਾਂ ਨੇ ਹੀ ਆ।
ਰਹਿਣਾ ਤਾਂ ਫੇਰ ਵੀ ਇਕੱਠੇ ਨੇ ਨਾ। ਕਿਹੜੇ ਬੰਦੇ ਸਾਡੇ, ਮੈਨੂੰ ਅੱਜ ਹੀ ਗੱਲ ਪਤਾ ਲੱਗੀ ਆ, ਕੁਛ ਕਹਿੰਦੇ ਆ ਬੰਦੇ ਸਾਡੇ ਬਾਰੇ ਇਹਨਾਂ ਦਾ ਕੁਛ ਹੈ ਨਹੀਂਗਾ, ਉਹ ਨਹੀਂ।
ਆਹੋ।
ਆਪਾਂ ਟੇਕਣ ਦਾ ਬਹੁਤ ਜ਼ਿਆਦਾ ਵਧੀਆ ਮੱਥਾ ਟੇਕਿਆ ਗਿਆ ਤੇ ਹੁਣ ਆਪਾਂ ਚੱਲੇ ਆ ਘਰ।
ਗੱਡੀ ਕਿੱਥੇ ਕਿ ਖਲਾਰ?
ਗੱਡੀ ਤੇ ਮੈਂ ਕਿਹਾ ਵਧੀਆ ਲੱਗਣ ਦੀ, ਅੱਜ ਕੱਢੀ ਆ ਨਾ ਬਾਹਰ, ਤਾਂ ਕਰਕੇ ਅੱਜ ਘੈਂਟ ਲੱਗਣ ਦੀ ਬਿਲਕੁਲ। ਹਾਂਜੀ, ਕੀ ਹਾਲ ਆ ਬਾਈ ਸਾਰਿਆਂ ਦਾ? ਲੈ ਵੀ ਅੱਜ ਦੀ ਵਲੋਗ ਦੀ ਆਪਾਂ ਸ਼ੁਰੂਆਤ ਕਰਤੀ ਆ, ਤਾਂ ਚਲੋ ਫਿਰ ਚਲੀਏ। ਤਾਂ ਮੁੰਡਾ ਹਜੇ ਚੱਲੀਏ ਫਿਰ,
ਮੈਂ ਤਾਂ ਕਦੋਂ ਦਾ ਤਿਆਰ ਹੋ ਕੇ ਬੈਠਾ।
ਚੱਲ ਫਿਰ
ਕਰ ਦਵਾਂ ਟੀਵੀ ਬੰਦ?
ਟੀਵੀ ਕਰਕੇ ਬੰਦ ਤੇ ਪਾਠ ਲਾ ਦੇ ਬਾਬੇ ਦਾ। ਤਾਂ ਮੁੰਡੇ ਕਹਿੰਦੇ ਫਿਰ ਚੱਲੀਏ,
ਜਾਣਾ ਕਿੱਥੇ ਆ? ਉਹ ਲੈ
ਦੇਖਾਂ ਵੀ ਕਿੱਥੇ ਚੱਲੀਏ ਅੱਜ। ਹੈਂ ਦੱਸ ਫਿਰ।
ਲੈ ਕੇ ਆਉਣਾ, ਦੇਖਦੇ ਆ ਕਿਹੜੀ ਸਾਫ ਆ ਦੋਵਾਂ ਚੋਂ, ਉੱਥੇ ਚੱਲ ਚੱਲਦੇ।
ਸਾਫ਼ ਤੇ ਦੋਵੇਂ ਹੀ ਆ ਗੱਡੀਆਂ, ਇਹ ਤਾਂ ਉਦਾਂ ਹੀ ਭੱਜਾ ਜਾਣ ਤੇ ਇਹਨਾਂ ਦੇ ਘਰ ਰਹਿਣਾ ਵਾ।
ਆਹ ਕਿੱਧਰ ਚੱਲਾ ਓਏ?
ਆ ਸਕਾਰਪੀਓ ਦੇ ਟਾਇਰ 'ਚ ਹਵਾ ਵੀ ਘੱਟ ਆ, ਇਹ ਵੀ ਭਰਾਉਣੀ ਆ। ਹੈਂ ਨਹੀਂ ਨਹੀਂ, ਦੱਸ ਫਿਰ ਕਿੱਥੇ ਜਾਣਾ ਵਾ?
ਵਿੱਚੋਂ ਨਿਕਲ ਨਾ ਜਾਵੇ। ਨਹੀਂ ਦੱਸ ਫਿਰ। ਮੈਂ
ਮੈਂ ਤਾਂ ਕਹਿੰਦਾ ਸਕਾਰਪੀਓ ਤੇ ਚੱਲੀਏ, ਤੂੰ ਤਾਂ ਦੋਵੇਂ ਚਾਬੀਆਂ ਚੱਕੀ ਫਿਰਦਾ।
ਨਹੀਂ, ਮੈਂ ਫਿਰ ਉੱਚੋਂ ਸਮਾਨ ਕੱਢਣਾ ਵਾ।
ਫਿਰ ਸਕਾਰਪੀਓ ਤੇ ਚੱਲਦੇ ਆ ਫਿਰ। ਬੈਗ ਨਾਲ ਹੀ ਲੈ ਕੇ ਜਾਣਾ ਵਾ? ਹੈਂ ਐਨਕਾਂ ਤੇ ਘੜੀਆਂ ਵੀ ਕੱਢ ਲਈ ਵਿੱਚੋਂ।
ਗਾੜੀ ਚਲਾਉਣ ਦੀ ਲੋੜ ਨਹੀਂ ਇਹਦੇ ਨਾਲ।
ਚੱਲ ਹਾਂ ਰਹਿਣ ਤੇ ਕੱਲਾ ਉਹ ਕੱਢ ਲਈ ਐਨਕਾਂ। ਅੱਜ ਬਾਹਲੀ ਧੁੱਪ ਲੱਗੀ ਪਈ ਹਨਾ। ਹੈਂ ਓਏ ਆਇਆ ਵਿੱਚੇ ਹੀ ਐਨਕਾਂ ਲਾ ਲੀਆਂ। ਹੈਂ
ਤੇ ਹੁਣ ਐਨਕਾਂ ਐਨਕਾਂ ਉਨਕਾਂ ਲਾ ਕੇ ਰੱਖਣੀਆਂ ਕਰਨੀਆਂ ਹੁਣ।
ਚੱਲ ਸਹੀ ਆ ਭਰਾਵਾ।
ਅਰੇ ਕਾਰ ਵੀ ਚਾਬੀ ਫੜ ਤੇ ਮੈਂ ਅੰਦਰ ਰੱਖ ਕੇ ਆ।
ਐਨਕ ਮੇਰੀ ਮੈਂ ਰੱਖ ਦੇ ਵਿੱਚ ਹੀ ਸਕਾਰਪੀਓ ਦੇ, ਇਹਨਾਂ ਰੱਖ ਵਿੱਚ ਹੀ।
ਆਵੇ
ਤੇ ਹੋਰ ਕੋਈ ਸਮਾਨ ਤੇ ਨਹੀਂ ਹੈਗਾ ਨਾ?
ਗੱਡੀਆਂ ਸੀ ਇੱਕ।
ਸੇਕ ਤੇ ਹੁਣਾ ਧੁੱਪੇ ਖਲੋਤੀਆਂ ਨਾ। ਚਲੋ ਚਲੋ ਫਿਰ ਚੱਲੀਏ, ਹਵਾ ਤੇ ਭਰਾਵਾਂਗੇ ਇੱਕ ਵਾਰੀ ਗੱਡੀ ਦੀ।
ਚਲ ਮੈਂ ਆ ਗਿਆ, ਮੇਰੀ ਚਾਬੀ ਦੇ।
ਚੱਲ ਵੀ ਚੱਲੀਏ।
ਹੁੰਦਾ ਏਸੀ ਤੇ ਲਾ ਜਾਂਦਾ।
ਸੁੱਖ ਜੇ ਆਇਆ ਆਇਆ ਨੀ ਗਾ। ਇਹਨੇ ਲੱਗਦਾ ਲੇਟ ਕਰ ਦੇਣਾ ਮੈਨੂੰ ਲੱਗਦਾ।
ਲੱਛਣ ਤੇਰੇ ਹੈਗੇ ਜਾਣ ਵਾਲੇ ਜਾਂ ਨਹੀਂ?
ਕੀ ਹੋਇਆ? ਮੈਨੂੰ ਲੱਗਦਾ ਨਹੀਂ ਹੈਗੇ ਆ। ਦੇਖ, ਇਧਰੋਂ ਗੱਡੀ ਨਿਕਲ ਗਈ ਆ।
ਜਾਣ ਦੇ ਅੱਗੇ ਘੁਮਾ ਦੇ।
ਗੱਡੀਆਂ ਲੱਗੀਆਂ ਹੀ ਬੜੀਆਂ ਕਸੂਤੀਆਂ ਜੀਆਂ ਪਈਆਂ ਈ। ਚਲੋ ਵੀ ਆਪਾਂ ਤਾਂ ਹੁਣ ਤੁਰ ਪਏ ਆ।
ਲੈ ਵੀ ਆਪਾਂ ਤਾਂ ਚੱਲੀਓ ਪਹੁੰਚ ਕਿੱਥੇ ਆਪਾਂ ਜਾਣਾ ਸੀ। ਤਾਂ ਮੁੰਡਾ ਕਹਿੰਦਾ ਵਾ ਇੱਕ ਥਾਂ ਆਪਾਂ ਜਾਣਾ ਵਾ, ਤੇ ਮੈਂ ਕਿਹਾ ਚੱਲ ਉੱਥੇ ਵੀ ਹੋ ਆਵਾਂਗੇ, ਪਰ ਆਪਾਂ ਦੱਸਣਾ ਹੀ ਆਪਾਂ ਜਾਣਾ ਕਿੱਥੇ ਆ। ਤੇ
ਮੈਂ ਤਾਂ ਇੱਕ ਗੱਲ ਨੋਟ ਕੀਤੀ, ਚਲੋ ਉੱਥੇ ਜਾ ਕੇ ਬੋਲਣੀ, ਗੱਡੀ ਸਾਹਮਣੇ ਬੋਲਾਂਗੇ, ਇੱਥੇ ਨਹੀਂ ਕੁਛ ਵੀ ਬੋਲਣਾ ਨਾ ਕੁਛ ਕਹਿਣਾ ਵਾ।
ਚਲੋ ਬੋਲਦੀ ਜੋ ਕੁਛ ਵੀ ਆ। ਤੇ ਨਾਲੇ ਆਪਾਂ ਮੱਥਾ ਟੇਕ ਕੇ ਜਾਣਾ ਅੱਜ, ਠੀਕ ਆ?
ਅੱਜ ਦੇਖ ਕੇ
ਹਾਂ, ਅੱਜ ਭਲਾ ਜੋ ਮਰਜ਼ੀ ਹੋਵੇ ਟੇਕ ਕੇ ਜਾਣਾ।
ਚਲ ਫਿਰ ਸ਼ਾਮ ਜੀ ਨੂੰ ਫਿਰ ਟੇਕ ਜਾਂਗੇ ਫਿਰ।
ਹਾਂ, ਕੋਈ ਨਾ ਸ਼ਾਮ ਨੂੰ ਚੱਲ ਜਾਂਗੇ ਹਨਾ ਜਾ ਤੇ। ਬਾਕੀ ਚਲੋ ਮਿਲਦੇ ਆ ਉੱਥੇ। ਇੱਧਰ ਹੀ ਤਿਆਰੀ ਖਿੱਚੀ ਆ ਹੁਣ। ਗੱਲ ਕਹਿਣ ਤੇ ਸੀ ਇੱਕ।
ਯਾਰ ਗੱਲ ਪਤਾ ਮੈਂ ਕੀ ਕਹਿਣ ਦੇ ਆ? ਮੈਂ ਵੇਲਾ ਦੁਨੀਆ ਆਪਣੇ ਬਲੌਗ ਦੇਖਣ ਲੱਗ ਗਈ ਆ ਨਾ, ਦੇਖ ਦੇਖ ਕੇ ਬੜੀ ਦੁਨੀਆ ਦਾ ਹੁਣ ਵਿੱਚੋਂ ਵਿੱਚੋਂ ਪਤਾ ਨਹੀਂ ਕੀ ਕੀ ਕੱਢੀ ਜਾਂਦੇ ਆ, ਆਹ ਚੀਜ਼ ਇਦਾਂ ਵਾ, ਉਹ ਚੀਜ਼ ਇਦਾਂ ਵਾ।
ਹੂੰ ਹਾਂ,
ਮੈਂ ਕਿਹਾ ਬੋਲੀ ਜਾਓ,
ਮੈਂ ਮੈਂ ਕਿਹਾ ਮੈਨੂੰ ਤਾਂ ਹੁਣ ਇਹ ਪਤਾ ਲੱਗਣ ਲੱਗ ਪਿਆ ਲੋਕੀ ਪਿੱਠ ਪਿੱਛੇ ਜ਼ਿਆਦਾ ਕੁਝ ਕਹਿਣ ਲੱਗ ਪਏ ਆ।
ਕਹੀ ਜਾਣ। ਮੈਂ ਤਾਂ ਕਹਿਣ ਤਾਂ ਕਹਿਣ ਸਗੋਂ ਕਹਿਣ ਸਗੋਂ ਕਿੱਦਾਂ ਵੀ ਕਹਿੰਦੇ, ਮੈਂ ਕਿਹਾ ਕਹਿ ਕੇ ਜੋ ਕਹਿਣਾ ਕਹਿ ਲੈਣਾ, ਸਹੀ ਨਹੀਂ ਤੇ ਰਹਿਣਾ ਤਾਂ ਫੇਰ ਨਹੀਂ ਰਹਿਣਾ ਤਾਂ ਫੇਰ ਵੀ ਆਪਾਂ ਦੋਵਾਂ ਨਹੀਂ ਆ।
ਹੈਂ? ਆਹੋ, ਨਹੀਂ ਸਹੀ ਗੱਲ। ਜਿੰਨੇ ਰਹਿਣਾ ਤਾਂ ਫੇਰ ਵੀ ਇਕੱਠੇ ਨੇ ਹਨਾ। ਕਿਹੜੇ ਬੰਦੇ ਸਾਡੇ, ਮੈਨੂੰ ਅੱਜ ਹੀ ਗੱਲ ਪਤਾ ਲੱਗੀ ਆ ਕੁਛ ਕਹਿਣ ਤੇ ਆ ਬੰਦੇ ਸਾਡੇ ਬਾਰੇ ਇਹਨਾਂ ਦਾ ਕੁਛ ਹੈ ਨਹੀਂਗਾ, ਉਹ ਨਹੀਂਗਾ ਹਨਾ।
ਆਹੋ,
ਕਿੰਨੇ ਬੰਦਿਆਂ ਨੇ ਜੋ ਕੁਛ ਕਰਨਾ ਕਰ ਲੈਣ ਜਿੱਦਾਂ ਮਰਜ਼ੀ।
ਨਹੀਂ ਇਹ ਤਾਂ ਇਦਾਂ ਤਾਂ ਇਦਾਂ ਹੀ ਰਹਿਣਾ ਤੇ ਗੱਡੀ ਵੀ ਇਦਾਂ ਹੀ ਰਹਿਣੀ ਆ।
ਹਾਂ, ਕਈ ਬੰਦਿਆਂ ਦਾ ਬਹੁਤ ਕੁਛ ਸੁਣਨ ਚ ਮਿਲਦਾ ਪਿਆ ਹੁਣ, ਵਧੀਆ ਗੱਲ ਆ ਮਿਲਦਾ ਪਿਆ ਸਾਨੂੰ ਤਾਂ ਬਾਈ ਤਾਂ ਬਹੁਤ ਖੁਸ਼ ਵਾ।
ਪਰ ਸਾਡੇ ਨਾਲ ਕੋਈ ਰਵੇ ਨਾ ਰਵੇ, ਕੋਈ ਲੈਣਾ ਦੇਣਾ ਨਹੀਂ ਕਿਸੇ ਦੇ ਨਾਲ।
ਹਾਂ, ਉਦਾਂ ਵੀ ਖੁਸ਼ ਬਹੁਤ ਸਾਡੇ ਬਾਰੇ ਜੋ ਮਰਜ਼ੀ ਗੱਲਾਂ ਹੋਈ ਜਾਣ, ਸਾਨੂੰ ਕੋਈ ਟੈਨਸ਼ਨ ਨਹੀਂ।
ਹਾਂ,
ਅੱਗੇ ਸੱਚ ਮੈਂ ਤੈਨੂੰ ਪੁੱਛਣੀ ਆ, ਬੈਗ ਵਿੱਚ ਮੈਂ ਦੇਖਿਆ ਕੀ ਰਾਜ ਵਾ, ਪਤਾ ਲੱਗ ਗਿਆ ਹੁਣ ਮੈਨੂੰ ਕਾਤੋਂ ਤੂੰ ਰੱਖਦਾ।
ਕੀ ਕੀ ਆ
ਚੱਲ ਵਧੀਆ ਚੀਜ਼ ਆ, ਰੱਖਣੀ ਵੀ ਚਾਹੀਦੀ ਆ।
ਰੱਖਣੀ ਆ, ਬ- ਪਹਿਲਾਂ ਪਏ ਦੂਜੀ ਗੱਡੀ 'ਚ।
ਕੌਫੀ ਸਾਰੀ ਪੀ ਲਈ ਆ, ਕਿਹੜਾ ਕੱਪ ਵਿੰਗਾ ਕੀਤਾ?
ਨਹੀਂ, ਖਾਲੀ ਆ ਹੁਣ, ਖਾਲੀ ਆ ਹੁਣ।
ਖਾਲੀ ਆ ਹੁਣ ਤਾਂ ਸੇਟੇ ਨੂੰ ਕਾਹਤੋਂ ਹੱਥ 'ਚ ਰੱਖਿਆ ਫਿਰ?
ਮੈਂ ਕਿਹਾ ਚੱਲ ਰੱਖੀ ਰੱਖਦੇ, ਕੋਈ ਪਾ ਲਾਂਗੇ ਵਿੱਚ।
ਗੱਡੀ ਉਹਦਾ ਲਿਸ਼ਕੰਦੀ ਆ ਪੂਰੀ ਹਨਾ।
ਗੱਡੀ ਦੇ ਲਿਸ਼ਕ ਨਹੀਂ ਦਈ, ਮੈਂ ਤਾਂ ਹੀ ਕਹਿੰਦੇ।
ਨਾ ਹੋ।
ਪਰ ਉਹਦਾ ਇਹ ਗੱਲ ਆ, ਇਹ ਦਿਨਾਂ ਕਦੋਂ ਲੈ ਕੇ ਜਾਈਦੀ ਫੇਰ ਦੁਨੀਆ ਹੋਰ ਉੱਚ ਹੋ ਪੈਂਦੀ ਆ।
ਅੱਛਾ,
ਹੂੰ
ਚੱਲ ਵਧੀਆ ਗੱਲ ਆ। ਕਿੱਦਾਂ ਲੁੱਕ ਆਉਂਦੀ ਮੇਰੀ
ਲੁੱਕ ਵਧੀਆ ਆਉਂਦੀ ਆ, ਵਧੀਆ ਆਉਂਦੀ।
ਹੈ?
ਚੱਲ ਆ ਉਧਰ ਨੂੰ ਅੱਗਿਓਂ ਘੁੰਮ ਫਿਰ ਕੇ ਵੇਖ ਕੇ ਆਈਏ ਕੁਛ।
ਰੱਖ ਵਿੱਚ ਸਮਾਨ ਕਿਹੜਾ ਰੱਖਣ ਵਾਲਾ ਗੱਡੀ 'ਚ?
ਰੱਖ ਲੈਨੇ ਆ। ਭੱਜਿਆ ਤੂੰ ਮੇਰੇ ਪਿੱਛੇ। ਉਹਦਾ ਲੋਕੇਸ਼ਨ ਤਾਂ ਨਾ ਵੇਖ ਕਿੰਨੀ ਘੈਂਟ ਹੁੰਦੀ ਆ।
ਸੋਹਣੀ ਆ ਲੋਕੇਸ਼ਨ ਤੇ ਆਉਂਦੀ ਆ।
ਵੇ ਤੂੰ ਕਿੱਧਰ ਨੂੰ ਚੱਲਾ ਹੁਣ?
ਇੱਥੇ ਮੈਂ ਕਿੱਥੇ ਜਾਣਾ?
ਮਾਮਾ ਲੱਗਾ ਕੱਪੜੇ ਸਾਫ਼ ਧੋਣ ਤੇ ਆ।
ਅੱਛਾ ਚੱਲ।
ਤੇ ਮੈਂ ਕਿਹਾ ਮੈਂ ਤੈਨੂੰ ਗੱਲ ਕਹਿਣੀ ਸੀ, ਇੱਧਰ ਆ ਲਾਗੇ ਲਿਆ ਕੈਮਰਾ, ਆਵਾਜ਼ ਨਹੀਂ ਆਉਣੀ।
ਹੂੰ
ਤੇ ਮੈਨੂੰ ਤੂੰ ਰਾਤੀ ਜਿਹੜੀ ਗੱਲ ਦੱਸੀ ਆ ਨਾ, ਕਿੱਦਾਂ ਆਪਣੇ ਬਾਰੇ ਕੁਛ ਹੋਣ ਦੇ ਤਾਂ ਗੱਲਾਂ ਬਾਤਾਂ, ਚਲੋ ਵਧੀਆ ਗੱਲ ਆ ਜੇ ਹੋਣ ਦੀਆਂ ਆਪਣੀਆਂ ਹਨਾ।
ਹੂੰ ਹੂੰ
ਤੇ ਚੱਲ ਕੋਈ ਨਾ ਕਰਾਂ ਇਹ ਕਰਨ ਦੇ ਕਦੇ ਘੁਮਾ ਲੈਂਦਾ ਕਦੇ।
ਇਦਾਂ ਹੀ ਇਹ ਫਿਰ ਤੈਨੂੰ ਪਤਾ ਮੇਰੀ ਕਲਾ ਦਾ, ਫਿਰ ਵੀਡੀਓ
ਗੱਡੀ ਗੱਡੀ ਅੱਗੇ ਲਈ ਹੋਣੀ ਬਾਬਾ,
ਲੈ ਕੇ ਆਉਣਾ ਕੋਈ ਫੋਟੋ ਵੀਡੀਓ ਸਾਰੀਆਂ ਬਣ ਗਈਆਂ ਨਾ, ਕੋਈ ਰਹਿਤ ਨਹੀਂ ਗਈ ਵਿੱਚ।
ਸਾਰੀਆਂ ਬਣ ਗਈਆਂ। ਨਹੀਂ ਨਹੀਂ, ਮੈਂ ਗੱਡੀ ਅੱਗੇ ਲਿਆਉਣੀ ਸੀ।
ਗੱਡੀ ਦਾ ਤਾਂ ਤੂੰ ਦੇਖਦੀ ਸੀ ਇੱਕ ਵਾਰੀ ਰੁਤਬਾ, ਰੁਤਬਾ ਤੇ ਚੈੱਕ ਕਰ ਉਹਦਾ।
ਹੈਂ ਆਹੋ, ਜੇ ਗੱਲਾਂ ਹੋ ਗਿਆ ਫੇਰ ਪਤਾ ਲੱਗਦਾ ਕੁਛ ਹੈਗਾ ਜਾਂ ਨਹੀਂ।
ਹਾਂ ਅੱਜ ਹਜੇ ਸ਼ੁਕਰ ਆ ਪਏ ਨਹੀਂ ਇੰਨੀ ਕੱਢਣ ਦੇ ਬਾਹਰ ਗੱਡੀ।
ਨਾ ਹੋ, ਇਹ ਤਾਂ ਗੱਲ ਹੈਗੀ ਆ।
ਤੇ ਮੈਂ ਕਿਹਾ ਵਧੀਆ ਲੱਗਣ ਦੀ, ਅੱਜ ਕੱਢੀ ਆ ਨਾ ਬਾਹਰ ਤਾਂ ਕਰਕੇ ਅੱਜ ਘੈਂਟ ਲੱਗਣ ਦੀ ਬਿਲਕੁਲ। ਮੈਂ ਕਿਹਾ ਬਹਿ ਗਿਆ ਅੰਦਰ,
ਚੱਲੀਏ ਯਾਰ ਮੱਥਾ ਟੇਕੀਏ।
ਗੱਡੀ ਹੋਰੀ ਘੈਂਟ ਲੱਗਣ ਦੀ ਅੱਜ।
ਗੱਡੀ ਤੈਨੂੰ ਪਤਾ ਘੈਂਟ ਹੀ ਆ ਆਪਣੀ।
ਹੋਰ ਫਿਰ ਦੱਸ ਕੁਛ ਗੱਲ, ਕੋਈ ਗੱਲਬਾਤ ਹੋਈ ਹੋਵੇ।
ਚੱਲ ਫੇਰ ਚੱਲੀਏ ਗੱਡੀ ਹੈਂ।
ਆ ਚਾਬੀ ਤੇ ਆਵੇ ਗੱਡੀ ਕਰ ਮਾਰੀ ਸਟਾਰਟ ਉਹਨਾਂ ਚਿਰ।
ਤੇ ਇਦਾਂ ਕਰ, ਦੂਰੋਂ ਇੱਕ ਵਾਰੀ ਸੋਹਣੀਆਂ ਕਲਿੱਪਾਂ ਕੱਢ ਕੇ ਲਿਆ ਇਹਦੀਆਂ ਵਾਵਾ ਮਿੰਟ ਦੀ।
ਉਹ ਤਾਂ ਮੈਂ ਕੱਢ ਲਿਆਉਣਾ, ਤੇ ਹੁਣ ਚਲਾਉਣੀ ਕਿੰਨੇ, ਮੈਂ ਤਾਂ ਵੀਡੀਓ ਬਣਾਉਣੀ।
ਨਹੀਂ ਨਹੀਂ, ਚਲਾ ਚਲਾ।
ਆ ਜਾ ਫੇ ਮਹਾਰਾਜ, ਮੈਂ ਵੀਡੀਓ ਬਣਾ ਲਵਾ ਮੈਂ ਗੱਡੀ ਦੀ ਇੱਕ ਇੰਸਟਾ ਤੇ ਪਾਉਣ ਨੂੰ।
ਕਿੱਦਾਂ?
ਆ ਜਾ। ਗੱਡੀ ਸੱਚੀ ਅੱਜ ਬਹੁਤ ਸੋਹਣੀ ਲੱਗਣ ਦੀ ਆ। ਚੱਲੀਏ ਫਿਰ।
ਚੱਲ ਚੱਲ
ਤਾਂ ਮੈਂ ਤੈਨੂੰ ਕਹਿੰਦਾ ਗੱਡੀ ਤੂੰ ਚਲਾਉਂਦਾ, ਮੈਂ ਕਲਿੱਪ ਬਣਾ ਲਈ ਗੱਡੀ ਦੀ।
ਚੱਲ ਕੋਈ ਨਾ ਅਰੇ
ਚੱਲ ਨਹੀਂ ਉਹੀ ਦੇ ਆ ਕਿਹੜੇ ਆਪ ਨੂੰ ਦੇਖਦੇ ਆ
ਚੱਲ, ਉਹ ਤੇ ਕੋਈ ਚਿੰਤਾ ਨਹੀਂ। ਚੱਲ
ਉਹ, ਮਤਲਬ ਉਹ ਬੰਦੇ ਨਹੀਂ ਕਿਹੜੇ ਆਪ ਨੂੰ YouTube ਤੇ ਦੇਖਣ ਦੇ, ਕਿਹੜੇ ਬੰਦੇ ਅਸਲ 'ਚ ਅੱਖੀਂ ਦੇਖਦੇ ਆ ਆਪ ਨੂੰ।
ਚੱਲ ਉਹ ਗੱਲ ਆ ਛੱਡ, ਚੱਲ ਗੱਲ ਤੇ ਇਹ ਵੀ ਆ, ਚੱਲ ਵਧੀਆ ਗੱਲ ਆ, ਮੈਂ ਤੇ ਕਹਿੰਦਾ ਜੇ ਹੁੰਦੀਆਂ ਗੱਲਾਂ।
ਗੱਲਾਂ ਚੱਲ ਫੇਰ ਕੀ ਆ, ਮੈਂ ਕਿਹਾ ਕਰੀ ਜਾਂਦੇ। ਮੈਨੂੰ ਰਾਤੀ ਸੁਣਨ ਚ ਮਿਲੀਆਂ ਗੱਲਾਂ ਤੇ ਤੂੰ ਸੁੱਤਾ ਪਿਆ ਹੀ ਉਦੋਂ, ਤੇ ਮੈਂ ਕਿਹਾ ਚੱਲ ਕੋਈ ਨਾ ਫੇਰ ਕੀ ਗੱਲਾਂ ਕਰਤੀਆਂ।
ਅੱਛਾ ਚੱਲ
ਮੈਂ ਗੱਲਾਂ ਵੀ ਉਦੋਂ ਹੀ ਹੋਣੀਆਂ ਕਦੋਂ ਆਪਾਂ ਹੋਵਾਂਗੇ ਅੱਗੇ ਹਨਾ।
ਇਹ ਤਾਂ ਗੱਲ ਹੈ।
ਘਰੇ ਬੈਠ ਕੇ ਮੈਂ ਗੱਲਾਂ ਕਿਹਦੀਆਂ ਹੋਣੀਆਂ,
ਚੱਲ
ਹੋ ਲੈਣ ਦੇ। ਬਾਕੀ ਆਪਾਂ ਤਾਂ ਇਦਾਂ ਦੇ ਇਦਾਂ ਹੀ ਰਹਿਣਾ ਜੋ ਵੀ ਆ। ਹੇ ਤੂੰ ਮੈਨੂੰ ਕਈ ਕਈ ਵਾਰ ਕਹਿ ਦਿੰਦਾ ਹੁੰਦਾ ਵਾ ਤੇ ਚੱਲ ਕਿੱਦਾਂ ਕਰੀਏ ਗੱਡੀ ਆਪਣੀ ਦੇ ਸ਼ੀਸ਼ੇ ਰੱਖ ਲਈਏ, ਮੈਨੂੰ ਹਨੇਰਾ ਹਨੇਰਾ ਲੱਗਦਾ ਅੰਦਰ।
ਹੂੰ
ਪਰ ਤੂੰ ਮੈਨੂੰ ਕਹਿ ਮਤਲਬ ਦੋ ਤਿੰਨ ਵਾਰੀ ਕਹਿ ਦਿੱਤੀ ਇਹ ਗੱਲ।
ਨਹੀਂ ਉਹ ਮੈਂ ਤਾਂ ਕਹਿੰਦਾ ਚੱਲ
ਆਹੋ ਤੂੰ ਮੈਨੂੰ ਇਹ ਗੱਲ ਕਹਿੰਦਾ ਹੁੰਦਾ ਪੱਟ ਦੀਏ ਸ਼ੀਸ਼ੇ, ਪਰ ਮੈਂ ਹੀ ਤੈਨੂੰ ਕਹਿੰਦਾ ਹੁੰਦਾ ਰਹਿਣ ਦੇ ਪੱਟਣ ਨੂੰ ਕੁਛ ਨਹੀਂ ਹੁੰਦਾ, ਇਦਾਂ ਹੀ ਰਹਿਣ ਦੇ।
ਹੁਣ
ਤੇ ਕਿੱਦਣ ਚੱਲ ਪੱਟਾਂਗੇ ਵੀ ਸ਼ੀਸ਼ੇ ਤਾਂ ਆਪਾਂ ਵੀਡ ਬਲੌਗ ਪਾਉਣਾ ਹੀ ਆ ਉਦਣ ਇਹ ਵੀ।
ਨਹੀਂ ਨਹੀਂ, ਕੋਈ ਨਾ, ਵੀ ਪਾ ਦਾਂਗੇ।
ਨਾ ਹੋ।
ਪੱਟਣੇ ਮੈਂ ਤਾਂ ਕਹਿੰਦਾ ਵਾ, ਚੱਲ ਫਿਰ ਵਲੋਗ ਕਦੋਂ ਪਾਈਦਾ ਚਿੱਟਾ ਜਿਹਾ ਬਹੁਤ ਦੇਖਦਾ, ਇਹ ਤਾਂ ਸਾਲਾ ਹਨੇਰਾ ਹਨੇਰਾ ਜਿਹਾ ਰਹਿੰਦਾ ਅੰਦਰ।
ਚੱਲ ਉਹ ਤੇ
ਲੈ ਵੀ ਮੱਥਾ ਆਪਾਂ ਟੇਕਣ ਦਾ ਬਹੁਤ ਜ਼ਿਆਦਾ ਵਧੀਆ ਮੱਥਾ ਟੇਕਿਆ ਗਿਆ ਤੇ ਹੁਣ ਆਪਾਂ ਚੱਲੇ ਆ ਘਰ।
ਗੱਡੀ ਕਿੱਥੇ ਕਿ ਖਿਲਾਰਤੀ ਆ?
ਗੱਡੀ ਵਾਹਵਾ ਅੱਗੇ ਖਿਲਾਰੀ ਸੀ ਮੈਂ।
ਇੱਧਰ ਨੂੰ ਰਾਈਟ ਰਾਈਟ ਰਾਈਟ।
ਪਤਾ ਮੈਂ ਅੰਨਾ ਨਹੀਂ ਗਾ, ਦਿਖ ਨਹੀਂ ਦਿਆ ਮੈਨੂੰ।
ਫਿਰ ਅੱਗੇ ਗੱਡੀ ਮੈਨੂੰ ਲੱਗਦਾ ਤੂੰ ਲਾਈ ਉਹ, ਮੈਨੂੰ ਤਾਂ ਪਰਾਂ ਹੀ ਆਇਆ ਕਿਤੇ।
ਨਹੀਂ, ਲਾਗੇ ਹੀ ਲੱਗੀ ਆ ਗੱਡੀ, ਕਿੱਥੇ ਲੱਗੀ ਹੈ?
ਕੀ ਧੋਪੀ ਧੋਪੀ ਬਹੁਤ ਹੀ।
ਆਹੋ, ਚੱਲ ਫਿਰ
ਹਾਏ,
ਚੱਲੀਏ।
ਨਹੀਂ ਐ ਪੈਨੇ ਆ ਪ੍ਰਸ਼ਾਦ ਬਾਬੇ ਦਾ ਵੇਖੀ ਜੋ।
ਇੱਥੇ ਰੱਖ ਦੀ, ਗਾਣੇ ਬੰਦ ਕਰ ਦੀ। ਲੈ ਵੀ ਗੱਡੀ ਇੱਕ ਵਾਰੀ ਫੇਰ ਘਰ ਜਾ ਕੇ ਸਾਫ਼ ਕਰਾਂਗੇ, ਗੰਦੀ ਤੇ ਚਲੋ ਹੋ ਹੀ ਜਾਂਦੀ ਆ। ਤੇ ਹੁਣ ਯਾਰ ਉਹੀ ਕਹਦੇ ਚੱਲੀਏ ਘਰ, ਤੇ ਚਲੋ ਫੇਰ ਮਿਲਦੇ ਆ ਬਾਕੀ ਅੱਗੇ।
ਮੈਂ ਕਿਹਾ ਹੁਣ ਪਿੱਛੇ ਸਿੱਧਾ ਘਰ ਹੀ ਚੱਲਾ ਵਾ।
ਆਹੋ, ਘਰ ਹੀ ਚੱਲੀਏ।
ਅੱਛਾ,
ਹੂੰ, ਕੱਲ ਫੇਰ ਚੱਲਾਂਗੇ ਹੋਰ ਕਿਤੇ।
ਮਤਲਬ ਮੇਲਾ ਆਉਂਦਿਆ ਨਾ ਬਾਬੇ ਦਾ।
ਆਹੋ, ਮੈਂ ਪੁੱਛਿਆ ਸੀ ਅੰਦਰ ਤੇ ਕਿਤੇ ਬਾਰਾਂ ਤੇਰਾਂ ਦਾ ਮੇਲਾ ਵਾ।
ਹਾਂ, ਅੱਛਾ,
ਮੈਂ ਚੱਲ ਵਧੀਆ ਵਾ।
ਨਹੀਂ ਚੱਲ ਵਧੀਆ ਵਾ ਫਿਰ ਤੇ। ਜੇ ਕਦੋਂ ਨਹੀਂ ਇੱਥੇ ਮੱਥਾ ਟੇਕਿਆ ਜਾਂਦਾ ਫਿਰ ਆਪਾਂ ਉੱਧਰਲੀ ਜਗ੍ਹਾ ਤੇ ਟੇਕ ਲਿਆ ਕਰਾਂਗੇ ਮੱਥਾ, ਹਨਾ?
ਹੂੰ, ਆਹੋ, ਦੂਜੀ ਜਗ੍ਹਾ ਤੇ ਟੇਕ ਲਾਂਗੇ ਨਾ। ਹੈ ਵੀ
ਚੱਲ ਵਧੀਆ ਸਭ ਕੁਝ। ਆਪਾਂ ਤਾਂ ਘਰ ਚੱਲੇ ਪਹੁੰਚ। ਪਤਾ ਅੱਜ ਗੱਲ ਕੀ ਹੋਈ? ਅੱਜ ਆਪਣਾ ਨਾ ਸੁੱਖ ਹੈ ਕਾਹਲੀ ਸੀ,
ਕਾਲ ਹੀ ਕੁਛ ਅਰਜਨ ਕਰਕੇ ਆਪਾਂ ਜ਼ਿਆਦਾ ਵਲੋਗ ਵੱਡਾ ਨਹੀਂ ਬਣਾਇਆ।
ਹਨਾ? ਤੇ ਮੈਂ ਉੱਤਰ ਗੱਡੀ ਅੰਦਰ ਹੀ ਲਾਉਣੀ ਏ, ਜੇ ਬਾਅਦ ਲਾ ਦਿੰਨੇ ਆ ਠਹਿਰ ਕੇ।
ਚੱਲ ਉੱਤਰ ਫੇਰ, ਮੈਂ ਗੱਡੀ ਇਹ ਅੰਦਰ ਹੀ ਲਾ ਦਈਏ ਫਿਰ।
ਤੇ ਇਦਾਂ ਕਰ। ਲੈ ਵੀ ਅੱਜ ਆਪ ਨੂੰ ਹੈਗੀ ਕਾਹਲੀ ਦੇ ਕਰਕੇ ਵਲੌਗ ਬਣਿਆ ਘੱਟ, ਤੇ ਇਸ ਕਰਕੇ ਵੀ ਜਾਣ ਦੇ ਸਿੱਧੀ, ਜਾਣ ਦੇ ਜਾਣ ਦੇ ਜਾਣ ਦੇ ਜਾਣ ਦੇ, ਬੱਸ ਕਰ ਬੱਸ ਕਰ। ਮੈਂ ਕਿਹਾ ਸਮਾਨ ਕੱਢਣ ਵਾਲੇ ਵਿੱਚੋਂ ਚੱਲ ਹੀ ਆਈ ਫਿਰ ਮੈਂ ਤੇ ਫਿਰ ਚੱਲਾ। ਫਿਰ ਅੱਜ ਦਾ ਵਲੋਗ ਇੰਨਾ ਹੀ ਸੀ, ਚਲੋ।